ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਆਰੀ ਵਰਕ ਦੇ ਕਈ ਸੂਟ ਰੈਡੀ ਕੀਤੇ ਨੇ ਤੇ ਮਸ਼ੀਨ ਵਰਕ ਦੇ ਵੀ। ਆਹ ਆਰੀ ਵਰਕ ਦੇ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਪੀਸ ਬਣ ਕੇ ਰੈਡੀ ਹੋਏ ਨੇ ਜੀ। ਆਹ ਆਪਾਂ ਫਰੋਜੀ ਕਲਰ ਤੇ ਵਰਕ ਕਰਵਾਇਆ ਆਰੀ ਦਾ ਤੇ ਦੁਪੱਟੇ ਤੇ ਵੀ ਜੀ। ਦੁਪੱਟੇ full heavy, four side cut work ਕੀਤਾ ਹੋਇਆ ਤੇ ਨਾਲ ਆਪਾਂ ਪਲੇਨ ਕੱਪੜਾ ਵੀ ਰੱਖਿਆ ਹੋਇਆ ਵੀ ਤੁਸੀਂ ਲੈਸ ਵਗੈਰਾ ਵੀ ਲਗਾ ਸਕਦੇ ਹੋ ਦੁਪੱਟੇ ਤੇ ਜੀ। ਆਹ ਯੈਲੋ ਸੂਟ ਹੈ, ਇਹ ਤੇ ਵੀ ਵਰਕ ਆਪਾਂ ਆਰੀ ਦਾ ਕਰਵਾਇਆ। ਵਰਕ ਦੀ ਜਿਹੜੀ ਫਿਨਿਸ਼ਿੰਗ ਆ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੁਪੱਟਾ ਵੀ ਨਾਲ ਜੀ ਇਹਦੇ ਸੇਮ, ਇਹਦੇ ਵੀ ਨਾਲ ਆਪਾਂ ਸਾਈਡਾਂ ਤੇ ਕੱਪੜਾ ਰੱਖਿਆ। ਹਾਂਜੀ, ਇੱਕ ਆਪਾਂ ਸਿਮਰ ਤੇ ਸੂਟ ਰੈਡੀ ਕਰਵਾਇਆ, ਉਹ ਵੀ ਆਰੀ ਦਾ, ਨਾਲ ਫੁੱਲ ਹੈਵੀ ਦੁਪੱਟਾ ਜੀ ਸਿਮਰ ਦਾ ਹੀ। ਤੇ ਦੁਪੱਟੇ ਦੇ ਵੀ ਇਹਦੇ ਵੀ ਆਪਾਂ ਫੋਰ ਸਾਈਡ ਵਰਕ ਕੀਤਾ, ਕੱਟ ਵਰਕ ਜੀ। ਤੇ ਇਹਦੇ ਵੀ ਆਪਾਂ ਲੈਸ ਲਗਾ ਸਕਦੇ ਹਾਂ ਦੁਪੱਟੇ ਦੇ ਫੋਰ ਸਾਈਡ। ਆਹ ਯੈਲੋ ਸੂਟ ਹੈ ਜੀ, ਇਹਤੇ ਵੀ ਆਪਾਂ ਆਰੀ ਦਾ ਵਰਕ ਕਰਵਾਇਆ। ਇਹਦੇ ਆਪਾਂ ਕੱਪੜਾ ਦੁਪੱਟੇ ਦੇ ਨਹੀਂ ਰੱਖਿਆ ਤੇ ਕੱਟ ਵਰਕ ਕਰਵਾਇਆ, ਐਕਸਟਰਾ ਕੱਪੜਾ ਜਿਹੜਾ ਕਟਵਾਤਾ। ਵਰਕ ਦੀ ਜਿਹੜੀ ਫਿਨਿਸ਼ਿੰਗ ਹੈ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ ਜੀ। ਆਹ ਆਪਾਂ ਸਲਵਾਰਾਂ ਤੇ ਵਰਕ ਕਰਵਾਇਆ, ਸਲਵਾਰ ਦੇ ਪੌਂਚਿਆਂ ਤੇ ਜੀ। ਇਹ ਵੀ ਆਪਾਂ ਸਟੇਟ ਸਲਵਾਰ ਬਣਾਉਣੀ ਹੈ ਜੀ, ਸਲਵਾਰ ਦੇ ਪੌਂਚਿਆਂ ਤੇ ਵਰਕ ਕਰਵਾਇਆ। ਫੁੱਲ ਹੈਵੀ ਵਰਕ ਹੋਇਆ ਸਲਵਾਰ ਦੇ ਪੌਂਚਿਆਂ ਤੇ ਜੀ, ਦੇਖੋ ਤੁਸੀਂ। ਹਾਂਜੀ, ਆਹ ਆਪਾਂ ਹੈਂਡ ਦਾ ਵਰਕ ਕਰਵਾਇਆ, ਹੈਂਡ ਦਾ ਕੰਮ ਕਰਵਾਇਆ ਸੂਟ ਤੇ ਆਰੀ ਦੇ ਨਾਲ। ਆਹ ਆਪਾਂ ਰੈੱਡ ਕਲਰ ਦਾ ਸੂਟ ਰੈਡੀ ਕਰਵਾਇਆ ਜੀ ਆਰੀ ਵਰਕ ਦੇ ਨਾਲ। ਬਹੁਤ ਸੋਹਣਾ ਇਹ ਵੀ ਪੀਸ ਬਣ ਕੇ ਰੈਡੀ ਹੋਇਆ। ਇਹਦੇ ਨਾਲ ਦੇ ਆਪਾਂ ਦੋ ਤਿੰਨ ਸੂਟ ਰੈਡੀ ਕੀਤੇ ਨੇ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਇਹ ਵੀ ਜੀ। ਆਹ ਆਪਾਂ ਬਲੈਕ ਕਲਰ ਤੇ ਆਰੀ ਵਰਕ ਕਰਵਾਇਆ ਜੀ। ਹਾਂਜੀ, ਆਹ ਆਪਾਂ ਕੁਝ ਸੂਟ ਮਸ਼ੀਨ ਵਰਕ ਦੇ ਕੀਤੇ ਨੇ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਆਰੀ, ਹੈਂਡ ਵਰਕ, ਮਸ਼ੀਨ ਵਰਕ ਕੁਛ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਵਰਕ ਦੀ ਜਿਹੜੀ ਫਿਨਿਸ਼ਿੰਗ ਹੈ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵੀ ਦੇਖੋ ਜੀ, ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਅਗਲੀ ਵੀਡੀਓ 'ਚ ਫਿਰ ਮਿਲਾਂਗੇ ਜੀ, ਧੰਨਵਾਦ।